ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Punjab Fact ਦੇ ਉੱਤੇ। ਸੋ ਦੋਸਤੋ, ਅੱਜ ਗੱਲਬਾਤ ਕਰਾਂਗੇ ਭਾਈ ਹਰਪਾਲ ਸਿੰਘ ਵੜਿੰਗ ਮੋਹਨਪੁਰ ਉਰਫ ਫੌਜਾ ਸਿੰਘ ਹੋਰਾਂ ਬਾਰੇ। ਸੋ ਵੀਡੀਓ ਅੱਜ ਦੀ ਬਾ ਕਮਾਲ ਹੋਣ ਵਾਲੀ ਹੈ ਜੀ, ਇਹਨੂੰ ਸ਼ੇਅਰ ਜ਼ਰੂਰ ਕਰ ਦੇਣਾ। ਸੋ ਆਪ ਦਾ ਜਨਮ ਸੰਨ ਉੱਨੀ ਸੌ ਪੈਂਹਠ ਵਿੱਚ ਮਾਤਾ ਮਹਿੰਦਰ ਕੌਰ ਦੀ ਕੁੱਖੋਂ ਸਰਦਾਰ ਲਛਮਣ ਸਿੰਘ ਦੇ ਗ੍ਰਹਿ ਵਿਖੇ ਪਿੰਡ ਵੜਿੰਗ ਮੋਹਨਪੁਰ ਨੇੜੇ ਸਰਹਾਲੀ ਚੋਹਲਾ ਸਾਹਿਬ ਅਜੋਕੇ ਤਰਨਤਾਰਨ ਜ਼ਿਲ੍ਹੇ ਵਿੱਚ ਹੋਇਆ। ਆਪ ਦੇ ਸਾਰੇ ਪਰਿਵਾਰ ਨੇ ਸੰਨ ਸਤੱਤਰ ਵਿੱਚ ਬਾਬਾ ਤਾਰਾ ਸਿੰਘ ਸਰਹਾਲੀ ਵਾਲਿਆਂ ਦੇ ਜਥੇ ਦੇ ਸੰਪਰਕ ਵਿੱਚ ਆ ਕੇ ਅੰਮ੍ਰਿਤ ਪਾਨ ਕੀਤਾ। ਉਦੋਂ ਭਾਈ ਹਰਪਾਲ ਸਿੰਘ ਦੀ ਉਮਰ ਬਾਰਾਂ ਕੁ ਸਾਲ ਦੀ ਸੀ। ਸੰਨ ਉੱਨੀ ਸੌ ਇਕਿਆਸੀ ਵਿੱਚ ਡੇਰਾ ਸਾਹਿਬ ਗੌਰਮੈਂਟ ਹਾਈ ਸਕੂਲ ਤੋਂ ਆਪ ਨੇ ਮੈਟ੍ਰਿਕ ਪਾਸ ਕੀਤੀ। ਆਪ ਹੁਣ ਤੱਕ ਹਾਕੀ ਦੇ ਵਧੀਆ ਖਿਡਾਰੀ ਬਣ ਚੁੱਕੇ ਸਨ। ਉੱਨੀ ਸੌ ਚੁਰਾਸੀ ਦੇ ਆਰੰਭ ਵਿੱਚ ਅਠਾਰਾਂ ਉੱਨੀ ਸਾਲ ਦੀ ਉਮਰ ਵਿੱਚ ਆਪ ਨੇ ਧਰਮਯੁੱਧ ਮੋਰਚੇ ਵਿੱਚ ਗ੍ਰਿਫਤਾਰੀ ਦਿੱਤੀ। ਆਪ ਲੁਧਿਆਣਾ ਜੇਲ੍ਹ ਵਿੱਚ ਰਹੇ। ਰਿਹਾਈ ਤੋਂ ਉਪਰੰਤ ਆਪ ਫੇਰ ਦੁਬਾਰਾ ਗ੍ਰਿਫਤਾਰੀ ਦੇਣ ਲਈ ਜਾਣ ਹੀ ਵਾਲੇ ਸਨ, ਜਦੋਂ ਭਾਰਤ ਦੀ ਹਕੂਮਤ ਨੇ ਪੰਜਾਬ ਨੂੰ ਸਾਰੀ ਦੁਨੀਆ ਨਾਲੋਂ ਕੱਟ ਕੇ darbar sahib ਤੇ ਫੌਜੀ ਹਮਲਾ ਕਰ ਦਿੱਤਾ। ਇਸ ਹਮਲੇ ਸਮੇਂ ਆਪ ਬਾਬਾ ਤਾਰਾ ਸਿੰਘ ਜੀ ਅਧੀਨ ਇੱਕ ਡੇਰੇ ਸਰਹਾਲੀ ਵਿਖੇ ਸਨ। ਇਸ ਤੋਂ ਉਪਰੰਤ ਆਪ ਨੇ ਉਕਤ ਡੇਰੇ ਦੇ ਅੰਦਰ ਹੀ ਸੇਵਾ ਨਿਭਾਉਣੀ ਸ਼ੁਰੂ ਕਰ ਦਿੱਤੀ। ਬਾਬਾ ਜੀ ਨੇ ਆਪ ਦੀ ਸੇਵਾ ਡੇਰਾ ਕਰਮੂ ਵਾਲਾ, ਜੋ ਕਿ ਮੰਡ ਦੇ ਨੇੜੇ ਸੀ, ਉੱਥੇ ਲਾਤੀ। ਇਸ ਡੇਰੇ ਵਿਖੇ ਸੇਵਾ ਨਿਭਾਉਣ ਦੇ ਦੌਰਾਨ ਹੀ ਆਪ ਦੇ ਜੁਝਾਰੂ ਸਿੰਘਾਂ ਨਾਲ ਸੰਪਰਕ ਬਣ ਗਏ, ਖਾਸ ਤੌਰ ਤੇ ਭਾਈ ਅਵਤਾਰ ਸਿੰਘ ਬ੍ਰਹਮਾ, ਜਿਨ੍ਹਾਂ ਨੇ ਮੰਡ ਖੇਤਰ ਨੂੰ ਆਪਣਾ ਹੈੱਡਕੁਆਟਰ ਬਣਾਇਆ ਹੋਇਆ ਸੀ। ਉਸ ਦਾ ਆਪ ਨਾਲ ਕਾਫੀ ਪਿਆਰ ਬਣ ਗਿਆ। ਲੰਘਦੇ ਟੱਪਦੇ ਜੁਝਾਰੂ ਸਿੰਘ ਇਸ ਡੇਰੇ ਚੋਂ ਹੋ ਕੇ ਜਾਂਦੇ ਸਨ ਅਤੇ ਭਾਈ ਹਰਪਾਲ ਸਿੰਘ ਉਹਨਾਂ ਨੂੰ ਪੂਰੀ ਸ਼ਰਧਾ ਭਾਵਨਾ ਨਾਲ ਪ੍ਰਸ਼ਾਦਾ ਪਾਣੀ ਛਕਾਉਂਦੇ। ਇੱਕ ਵਾਰ ਇੱਕਦਮ ਫੋਰਸਾਂ ਨੇ ਮੰਡ ਇਲਾਕੇ 'ਚ ਆਪਰੇਸ਼ਨ ਕਰਨ ਲਈ ਘੇਰਾਬੰਦੀ ਆਰੰਭ ਦਿੱਤੀ। ਇਸ ਬਾਰੇ ਕਨਸੋਹ ਮਿਲਦਿਆਂ ਹੀ ਭਾਈ ਹਰਪਾਲ ਸਿੰਘ ਠੰਡ ਦੇ ਦਿਨਾਂ ਦੀ ਰਾਤ ਸਮੇਂ ਦਰਿਆ 'ਚੋਂ ਲੰਘ ਕੇ ਮੰਡ ਦੇ ਅੰਦਰ ਪਹੁੰਚੇ ਅਤੇ ਸਿੰਘਾਂ ਨੂੰ ਫੋਰਸਾਂ ਵੱਲੋਂ ਕੀਤੀ ਜਾ ਰਹੀ ਘੇਰਾਬੰਦੀ ਬਾਰੇ ਜਾ ਕੇ ਦੱਸਿਆ। ਸਮੇਂ ਸਿਰ ਪਹੁੰਚੀ ਇਸ ਸੂਚਨਾ ਨਾਲ ਸਿੰਘ ਚੁਕੰਨੇ ਹੋ ਗਏ ਤੇ ਫੋਰਸਾਂ ਦਾ ਵੱਡਾ ਆਪਰੇਸ਼ਨ ਨਾਕਾਮ ਹੀ ਰਿਹਾ। ਆਪ ਗੁਪਤ ਰੂਪ ਵਿੱਚ ਸੰਘਰਸ਼ ਵਿੱਚ ਵੀ ਹਿੱਸਾ ਲੈਣ ਲੱਗ ਪਏ ਸਨ। ਉੱਨੀ ਸੌ ਪਚਾਸੀ ਵਿੱਚ ਚੋਹਲਾ ਸਾਹਿਬ ਵਿੱਚ ਹਿੰਦੂ ਸ਼ਿਵ ਸੈਨਾ ਦੇ ਪ੍ਰਧਾਨ ਦੇ ਕਤਲ ਤੋਂ ਬਾਅਦ ਪੁਲਿਸ ਨੇ ਆਪ ਨੂੰ ਫੜਨ ਲਈ ਛਾਪੇਮਾਰੀ ਆਰੰਭ ਕਰ ਦਿੱਤੀ। ਆਪ ਰੂਪੋਸ਼ ਹੋ ਕੇ ਸੇਵਾ ਕਰਨ ਲੱਗ ਪਏ। ਰੂਪੋਸ਼ੀ ਦੇ ਦਿਨਾਂ ਵਿੱਚ ਆਪ ਅਤੇ ਆਪ ਦੇ ਗਰੁੱਪ ਚੋਂ ਹੋਰ ਸਿੰਘ ਜਿਵੇਂ ਭਾਈ ਵਸਣ ਸਿੰਘ ਸਖੀਰਾ, ਜਗਦੀਸ਼ ਸਿੰਘ ਭੋਲਾ, ਪਿੱਪਲ ਸਿੰਘ ਢੋਲੇਵਾਲ, ਭਾਈ ਲੱਖਾ ਸਿੰਘ ਬਡਾਲਾ ਆਦਿ ਦਸ ਜਨਵਰੀ ਉੱਨੀ ਸੌ ਛਿਆਸੀ ਨੂੰ ਸੁਲਤਾਨਪੁਰ ਲੋਧੀ ਦੇ ਗੁਰਦੁਆਰਾ ਸਾਹਿਬ ਵਿਖੇ ਮੌਜੂਦ ਸਨ। ਉਦੋਂ ਜੋੜ ਮੇਲਾ ਸੀ। ਇਸ ਜੋੜ ਮੇਲੇ ਵਿੱਚ ਇੱਕ ਅਖੌਤੀ ਅਕਾਲੀ ਲੀਡਰ ਸਟੇਜ ਤੇ ਸੰਤ ਜਰਨੈਲ ਸਿੰਘ ਜੀ khalsa ਭਿੰਡਰਾਂ ਵਾਲੇ ਦੀ ਸ਼ਖਸੀਅਤ ਬਾਰੇ ਅਵਾ ਤਵਾ ਬੋਲੀ ਜਾ ਰਿਹਾ ਸੀ। ਸਰਕਾਰੀ ਨੀਤੀ ਅਨੁਸਾਰ ਸਰਕਾਰੀ ਬੰਦਿਆਂ ਤੋਂ ਅਜਿਹਾ ਪ੍ਰਚਾਰ ਆਮ ਹੀ ਕਰਵਾਇਆ ਜਾਂਦਾ ਸੀ। ਸੰਗਤ ਵਿੱਚ ਬੈਠੇ ਆਮ ਕਿਰਤੀ ਸਿੱਖ ਮਾਈ ਭਾਈ ਸੰਤਾਂ ਦੇ ਇਸ ਅਪਮਾਨ ਤੋਂ ਦੁਖੀ ਹੋ ਰਹੇ ਸਨ, ਪਰ ਕੋਈ ਉਸ ਨੂੰ ਟੋਕ ਨਹੀਂ ਸੀ ਰਿਹਾ।
ਇੱਕ ਬਿਰਧ ਬੀਬੀ ਇਸ ਕੋਲ ਪ੍ਰਚਾਰ ਤੋਂ ਦੁਖੀ ਹੋ ਕੇ ਪੰਡਾਲ ਵਿੱਚੋਂ ਉੱਠ ਤੁਰੀ ਤੇ ਇਸ ਪ੍ਰਚਾਰ ਦੇ ਵਿਰੁੱਧ ਆਪਣੀ ਵੇਦਨਾ ਪ੍ਰਗਟ ਕਰਦੀ ਹੋਈ ਵਾਪਸ ਘਰ ਜਾਣ ਲੱਗੀ। ਉਸ ਮਾਤਾ ਦੇ ਮੂੰਹ ਚੋਂ ਕੁਦਰਤੀ ਉਹ ਇਹ ਸ਼ਬਦ ਨਿਕਲ ਗਏ, ਕਹਿੰਦੀ ਵੀ ਐਨੇ ਸਿੰਘ ਤੁਰੇ ਫਿਰਦੇ ਨੇ, ਕੋਈ ਇਹਨਾਂ ਨੂੰ ਰੋਕਦਾ ਕਿਉਂ ਨਹੀਂ? ਇਹ ਸ਼ਬਦ ਉੱਥੇ ਘੁੰਮ ਰਹੇ ਭਾਈ ਵਸਣ ਸਿੰਘ ਸਖੀਰਾ ਦੇ ਕੰਨੀ ਪੈ ਗਏ। ਹੁਣ ਸਿੰਘਾਂ ਦਾ ਸਾਰਾ ਧਿਆਨ ਸਟੇਜ ਵੱਲ ਗਿਆ। ਸਿੰਘ ਪੰਡਾਲ ਵਿੱਚ ਪਹੁੰਚੇ ਤਾਂ ਉਹ ਲੀਡਰ ਅਜੇ ਵੀ ਸੰਤਾਂ ਵਿਰੁੱਧ ਬੋਲ ਰਿਹਾ ਸੀ। ਇਹ ਸੁਣ ਕੇ ਭਾਈ ਵਸਣ ਸਿੰਘ ਸਖੀਰਾ ਕਹਿਣ ਲੱਗੇ ਵੀ ਇਹਨੂੰ ਹੁਣੇ ਗੱਡੀ ਚਾੜਨਾ। ਪਰ ਭਾਈ ਲੱਖਾ ਸਿੰਘ ਬਡਾਲਾ ਕਹਿਣ ਲੱਗੇ ਵੀ ਦਿਮਾਗ ਠੰਡਾ ਰੱਖੋ, ਮਾਰਾਂਗੇ ਜ਼ਰੂਰ, ਪਰ ਇੱਥੋਂ ਨਿਕਲ ਲੈਣ ਦਿਓ, ਪਿੱਛੋਂ ਜਾ ਕੇ ਮੌਕਾ ਵੇਖ ਕੇ ਮਾਰ ਦਿਆਂਗੇ, ਇੱਥੇ ਫੋਰਸ ਬਹੁਤ ਲੱਗੀ ਹੋਈ ਹੈ, ਫਿਰ ਨਿਕਲਿਆ ਨਹੀਂ ਜਾਣਾ। ਪਰ ਭਾਈ ਵਸਣ ਸਿੰਘ ਬੰਡਾਲਾ ਰੋਹ ਵਿੱਚ ਸਨ। ਉਹ ਕਹਿੰਦੇ ਵੀ ਜੋ ਮਰਜ਼ੀ ਹੋ ਜਾਏ, ਮਾਰਨਾ ਹੁਣ ਮੌਕੇ ਤੇ ਹੀ ਬਣਦਾ, ਬਾਅਦ ਚ ਮਾਰਿਆ ਤਾਂ ਕੀ ਮਾਰਿਆ। ਅਖੀਰ ਸਾਰੇ ਸਿੰਘ ਸਹਿਮਤ ਹੋ ਗਏ। ਭਾਈ ਵਸਣ ਸਿੰਘ ਸਖੀਰਾ ਸਟੇਜ ਤੇ ਜਾ ਚੜੇ ਤੇ ਉਸ ਭੇਖੀ ਅਕਾਲੀ ਨੂੰ ਕਹਿਣ ਲੱਗੇ ਵੀ ਕਿਉਂ ਓਏ, ਤੇਰਾ ਦਿਮਾਗ ਠੀਕ ਹੈ? ਉਹ ਕਹਿਣ ਲੱਗਾ ਵੀ ਹੋਰ ਖਰਾਬ ਹੈ। ਭਾਈ ਵਸਣ ਸਿੰਘ ਸਖੀਰਾ ਨੇ ਰਿਵਾਲਵਰ ਕੱਢ ਕੇ ਗੋਲੀ ਉਸ ਸਰਕਾਰੀ ਬੰਦੇ ਦੇ ਸਿਰ ਵਿੱਚ ਮਾਰੀ। ਉਹ ਸਟੇਜ ਤੋਂ ਉਲਟ ਕੇ ਹੇਠਾਂ ਡਿੱਗ ਪਿਆ। ਹੇਠਾਂ ਪੰਡਾਲ ਵਿੱਚ ਭੱਜ ਦੌੜ ਮਚ ਗਈ। ਚਾਰ ਚਫੇਰੇ ਲੱਗੀਆਂ ਹੋਈਆਂ ਪੁਲਿਸ ਫੋਰਸਾਂ ਇੱਕਦਮ ਹੀ ਹਰਕਤ ਵਿੱਚ ਆ ਗਈਆਂ। ਸਿੰਘਾਂ ਨੇ ਫੇਰ ਵੀ ਪੁਲਿਸ ਫੋਰਸਾਂ ਦਾ ਘੇਰਾ ਤੋੜ ਕੇ ਨਿਕਲਣ ਲਈ ਪੂਰਾ ਮੁਕਾਬਲਾ ਕੀਤਾ। ਮੁਕਾਬਲੇ ਵਿੱਚ ਭਾਈ ਲੱਖਾ ਸਿੰਘ ਬਡਾਲਾ ਸ਼ਹੀਦ ਹੋ ਗਏ ਤੇ ਬਾਕੀ ਸਾਰੇ ਸਿੰਘ ਇੱਕ ਮੋਟਰ 'ਚ ਮੋਰਚਾ ਸੰਭਾਲ ਕੇ ਮੁਕਾਬਲਾ ਕਰਨ ਲੱਗ ਪਏ। ਆਖਰੀ ਰੌਂਦ ਖਤਮ ਹੋ ਜਾਣ ਤੱਕ ਸਿੰਘਾਂ ਨੇ ਪੁਲਿਸ ਨਾਲ ਮੁਕਾਬਲਾ ਕੀਤਾ। ਰੌਂਦ ਖਤਮ ਹੋ ਜਾਣ ਤੋਂ ਬਾਅਦ ਸਿੰਘ ਬਾਹਰ ਨਿਕਲ ਆਏ। ਪੁਲਿਸ ਨੇ ਇਹਨਾਂ ਸਾਰੇ ਸਿੰਘਾਂ ਨੂੰ ਗ੍ਰਿਫਤਾਰ ਕਰ ਲਿਆ। ਹਥਕੜੀਆਂ ਲਾਉਣ ਤੋਂ ਬਾਅਦ ਇੱਕ ਪੁਲਿਸ ਅਫਸਰ ਨੇ ਟਾਂਚ ਕੀਤੀ, ਕਹਿੰਦਾ ਵੀ ਮੁਕਾਬਲਾ ਤਾਂ ਐ ਕਰਨ ਡਏ ਨੇ ਜਿਵੇਂ ਬਾਹਰ ਨਿਕਲਣਾ ਹੀ ਨਹੀਂ ਹੁੰਦਾ। ਸਿੰਘਾਂ ਚੋਂ ਇੱਕ ਵੀਰ ਨੇ ਜਵਾਬ ਦਿੱਤਾ, ਕਹਿੰਦਾ ਵੀ ਜਦੋਂ ਅਸਲਾ ਹੀ ਖਤਮ ਹੋ ਗਿਆ ਫੇਰ ਕਾਹਦਾ ਮੁਕਾਬਲਾ, ਹਥਿਆਰ ਦੇ ਦਿਓ, ਹੋਰ ਮੁਕਾਬਲਾ ਕਰ ਲੈਂਦੇ ਆ। ਇਹ ਸਿੰਘ ਚੰਗੀ ਤਰ੍ਹਾਂ ਜਾਣਦੇ ਸਨ ਕਿ ਗ੍ਰਿਫਤਾਰੀ ਤੋਂ ਬਾਅਦ ਸਾਨੂੰ ਬੜੇ ਬੁਰੇ ਤਰੀਕੇ ਨਾਲ ਤਸੀਹੇ ਦਿੱਤੇ ਜਾਣਗੇ, ਪਰ ਉਹਨਾਂ ਨੂੰ ਆਪਣੇ ਸਿਰੜ ਤੇ ਭਰੋਸਾ ਸੀ, ਜਿਸ ਸਦਕਾ ਉਹਨਾਂ ਨੇ ਸਾਰੇ ਤਸੀਹੇ ਖਿੜੇ ਮੱਥੇ ਝੱਲੇ ਤੇ ਜਥੇਬੰਦੀ ਦਾ ਨੁਕਸਾਨ ਨਾ ਕਰਵਾਇਆ। ਸਾਰੇ ਸਿੰਘਾਂ ਉੱਪਰ ਕਤਲ ਅਤੇ ਅਸਲਾ ਐਕਟ ਅਧੀਨ ਕੇਸ ਦਰਜ ਕਰਕੇ ਉਹਨਾਂ ਨੂੰ ਪਹਿਲਾਂ ਕਪੂਰਥਲਾ ਜੇਲ੍ਹ ਵਿੱਚ ਭੇਜਿਆ ਗਿਆ, ਫਿਰ amritsar ਜੇਲ੍ਹ 'ਚ ਭੇਜ ਦਿੱਤਾ ਗਿਆ ਤੇ ਅਖੀਰ ਨਾਭਾ ਸਿਕਿਉਰਿਟੀ ਜੇਲ੍ਹ ਵਿੱਚ ਭੇਜ ਦਿੱਤਾ ਗਿਆ। ਸੰਨ ਉੱਨੀ ਸੌ ਉਣਾਨਵੇਂ ਤੱਕ ਆਪ ਨਾਭਾ ਜੇਲ੍ਹ ਵਿੱਚ ਹੀ ਰਹੇ। ਜੇਲ੍ਹ ਵਿੱਚ ਹੀ ਆਪ ਜੀ ਦੀ ਮੁਲਾਕਾਤ ਕਈ ਹੋਰ ਸਿੰਘਾਂ ਨਾਲ ਹੋਈ। ਹੁਣ ਭਾਈ ਰੇਸ਼ਮ ਸਿੰਘ ਬੱਬਰ ਨੇ ਆਪਣੇ ਤੌਰ ਤੇ ਆਪ ਦੀਆਂ ਜ਼ਮਾਨਤਾਂ ਕਰਵਾ ਕੇ ਆਪ ਨੂੰ ਜੇਲ੍ਹ ਚੋਂ ਕਢਵਾ ਲਿਆ। ਜੇਲ੍ਹ ਤੋਂ ਬਾਹਰ ਆਉਂਦਿਆਂ ਹੀ ਆਪ ਦੇ ਬੱਬਰ khalsa ਦੇ ਸਿੰਘਾਂ ਭਾਈ ਸੁਖਦੇਵ ਸਿੰਘ ਚੱਬਾ, ਮਹਿੰਦਰ ਸਿੰਘ ਪਿਉਂਦ ਉਹਨਾਂ ਆਦਿ ਨਾਲ ਸੰਪਰਕ ਬਣ ਗਏ। ਪਰਿਵਾਰ ਨੇ ਆਪ ਨੂੰ ਘਰ ਪਰਿਵਾਰ ਨਾਲ ਬੰਨ੍ਹਣ ਲਈ ਆਪਦਾ ਆਨੰਦ ਕਾਰਜ ਬੀਬੀ ਕੁਲਵੰਤ ਕੌਰ ਪੁੱਤਰੀ ਸਰਦਾਰ ਚਰਨ ਸਿੰਘ ਵਾਸੀ ਪਿੰਡ ਖਾਰਾ ਨਾਲ ਕਰ ਦਿੱਤਾ। ਬੱਬਰਾਂ ਨੇ ਵੀ ਆਪ ਰੂਪੋਸ਼ ਹੋਣ ਦੀ ਬਜਾਏ ਘਰ ਵਿੱਚ ਰਹਿ ਕੇ ਸੇਵਾ ਕਰਨ ਦਾ ਸੁਝਾਅ ਦਿੱਤਾ ਤੁਹਾਨੂੰ। ਪਰ ਵਿਆਹ ਵਾਲੇ ਦਿਨ ਸ਼ਾਮ ਨੂੰ ਹੀ ਸਰਹਾਲੀ ਥਾਣੇ ਦੀ ਪੁਲਿਸ ਪਾਰਟੀ ਨੇ ਛਾਪਾ ਮਾਰ ਕੇ ਆਪ ਨੂੰ ਗ੍ਰਿਫਤਾਰ ਕਰ ਲਿਆ। ਪਰਿਵਾਰ ਅਤੇ ਪਿੰਡ ਵਾਲਿਆਂ ਨੇ ਬਥੇਰਾ ਕਿਹਾ ਕਿ ਅਸੀਂ ਇਸ ਨੂੰ ਘਰ ਬਿਠਾਉਣ ਦਾ ਯਤਨ ਕਰ ਰਹੇ ਹਾਂ ਤੇ ਤੁਸੀਂ ਇਸ ਨੂੰ ਘਰੋਂ ਭਜਾਉਣ ਵਾਲਾ ਕੰਮ ਕਰ ਰਹੇ ਹੋ, ਪਰ ਪੁਲਿਸ ਪਾਰਟੀ ਨਾ ਮੰਨੀ। ਵਿਆਹ ਵਾਲੀ ਰਾਤ ਆਪਨੇ ਸਰਹਾਲੀ ਥਾਣੇ ਦੀ ਹਵਾਲਾਤ ਵਿੱਚ ਗੁਜ਼ਾਰੀ। ਅਗਲੇ ਦਿਨ ਪਰਿਵਾਰ ਨੇ ਮੋਟੀ ਰਕਮ ਉਤਾਰ ਕੇ ਆਪ ਨੂੰ ਛੁਡਾ ਕੇ ਲਿਆਂਦਾ।
ਇਸ ਤੋਂ ਥੋੜ੍ਹੇ ਦਿਨਾਂ ਬਾਅਦ ਹੀ ਵੈਰੋਵਾਲ ਥਾਣੇ ਦੀ ਪੁਲਿਸ ਆਪ ਨੂੰ ਲੈਣ ਆ ਗਈ। ਦੁਪਹਿਰ ਦਾ ਸਮਾਂ ਸੀ। ਪੁਲਿਸ ਪਾਰਟੀ ਨੇ ਅਫਸਰਾਂ ਦਾ ਹੁਕਮ ਸੁਣਾ ਕੇ ਨਾਲ ਚੱਲਣ ਨੂੰ ਕਿਹਾ। ਆਪ ਸਮਝ ਗਏ ਕਿ ਹੁਣ ਪੁਲਿਸ ਨਿੱਤ ਦਿਹਾੜੇ ਇਸ ਤਰ੍ਹਾਂ ਤੰਗ ਕਰੇਗੀ। ਆਪ ਨੇ ਪੁਲਿਸ ਪਾਰਟੀ ਨੂੰ ਕਿਹਾ ਵੀ ਤੁਸੀਂ ਚਾਹ ਪਾਣੀ ਪੀਓ, ਮੈਂ ਨਹਾ ਕੇ ਤਿਆਰ ਹੋ ਜਾਵਾਂ। ਪੁਲਿਸ ਵਾਲੇ ਮੰਨ ਗਏ। ਉਹ ਵਿਆਹ ਦੀ ਐਲਬਮ ਵਗੈਰਾ ਵੇਖਣ ਵਿੱਚ ਰੁੱਝ ਗਏ ਤੇ ਆਪ ਨਹਾਉਣ ਦੇ ਬਹਾਨੇ ਭੱਜ ਨਿਕਲੇ। ਪੁਲਿਸ ਵਾਲਿਆਂ ਨੇ ਆਪ ਦਾ ਪਿੱਛਾ ਕੀਤਾ, ਪਰ ਆਪ ਉਹਨਾਂ ਦੇ ਹੱਥ ਨਾ ਆਏ। ਹੁਣ ਪੁਲਿਸ ਆਪਦੇ ਸਾਰੇ ਪਰਿਵਾਰ ਨੂੰ, ਜਿਨ੍ਹਾਂ ਵਿੱਚ ਆਪਦੇ ਬਿਰਧ ਮਾਤਾ ਪਿਤਾ, ਨਵ ਵਿਆਹੀ ਪਤਨੀ, ਭਰਾ ਮੁਖਤਿਆਰ ਸਿੰਘ ਤੇ ਉਹਨਾਂ ਦੇ ਸਮੁੱਚੇ ਪਰਿਵਾਰ, ਸਵਾ ਮਹੀਨੇ ਦੀ ਬੱਚੀ ਦੇ ਸਮੇਤ ਨੂੰ ਥਾਣੇ ਲੈ ਗਏ। ਉਧਰੋਂ ਬੱਬਰਾਂ ਦੀ ਹਾਈ ਕਮਾਂਡ ਨੇ ਭਾਈ ਹਰਪਾਲ ਸਿੰਘ ਨੂੰ ਸਮਝਾਇਆ ਕਿ ਉਹ ਰੂਪੋਸ਼ ਹੋਣ ਦੀ ਬਜਾਏ ਘਰ ਰਹਿ ਕੇ ਵਧੇਰੇ ਸੇਵਾ ਕਰ ਸਕਦੇ ਨੇ। ਹੋਰ ਵੀ ਸਲਾਹਾਂ ਆਪ ਨੂੰ ਇਸੇ ਤਰ੍ਹਾਂ ਦੀਆਂ ਮਿਲੀਆਂ, ਜਿਨ੍ਹਾਂ ਨੂੰ ਮੰਨ ਕੇ ਆਪ ਆਪਣੇ ਪਰਿਵਾਰ ਨੂੰ ਛੱਡ ਦੇਣ ਦੀ ਸ਼ਰਤ ਅਧੀਨ ਪੁਲਿਸ ਅਫਸਰ ਮੁਹੰਮਦ ਮੁਸਤਫਾ ਦੇ ਕੋਲ ਪੇਸ਼ ਹੋ ਗਏ। ਉਸ ਨੇ ਆਪਦੇ ਪਰਿਵਾਰ ਨੂੰ ਛੱਡ ਦਿੱਤਾ ਤੇ ਫਿਰ ਪਰਿਵਾਰ ਨੇ ਕੁਝ ਚਿਰ ਬਾਅਦ ਪਹੁੰਚ ਕਰਕੇ ਆਪ ਨੂੰ ਛੁਡਵਾ ਲਿਆਂਦਾ। ਫਿਰ ਆਪ ਘਰ ਵਿੱਚ ਹੀ ਰਹਿ ਕੇ ਸੇਵਾ ਕਰਦੇ ਰਹੇ। ਆਪ ਦੇ ਘਰ ਇੱਕ ਬੱਚੀ ਨੇ ਜਨਮ ਲਿਆ, ਜਿਸ ਦਾ ਨਾਂ ਪ੍ਰਭਜੋਤ ਕੌਰ ਰੱਖਿਆ ਗਿਆ। ਫਿਰ ਉਸ ਤੋਂ ਬਾਅਦ ਆਪ ਦੇ ਘਰ ਇੱਕ ਲੜਕੇ ਦਾ ਜਨਮ ਹੋਇਆ, ਜਿਹਦਾ ਨਾਂ ਬੂਟਾ ਸਿੰਘ ਰੱਖਿਆ ਗਿਆ। ਨਵੰਬਰ ਉੱਨੀ ਸੌ ਨੱਬੇ 'ਚ ਆਪ ਨੂੰ ਪੁਲਿਸ ਦੇ ਕੁਝ ਕੈਟਾਂ ਨੇ ਚੱਕ ਲਿਆ। ਥਾਣੇ ਵਿੱਚ ਆਪ ਦੀ ਪੁੱਛਗਿੱਛ ਕੀਤੀ ਗਈ, ਪਰ ਜਦੋਂ ਕੁਝ ਪੱਲੇ ਨਾ ਪਿਆ ਤਾਂ ਆਪ ਨੂੰ ਛੱਡ ਦਿੱਤਾ ਗਿਆ। ਇਹ ਵੇਖ ਕੇ ਆਪ ਨੂੰ ਚੁੱਕਣ ਵਾਲੇ ਕੈਟਾਂ ਨੇ ਵੱਡੇ ਅਫਸਰਾਂ ਨੂੰ ਇਹ ਕਿਹਾ ਕਿ ਅਸੀਂ ਇੱਕ ਮਿਲੀਟੈਂਟ ਫੜਿਆ ਸੀ ਜੋ ਥਾਣੇਦਾਰ ਨੇ ਛੱਡ ਦਿੱਤਾ ਹੈ। ਥਾਣੇਦਾਰ ਦੀ ਲਾਹ ਪਾ ਹੋਈ ਤਾਂ ਆਪ ਨੂੰ ਗ੍ਰਿਫਤਾਰ ਕਰਨ ਲਈ ਛਾਪੇਮਾਰੀ ਦੁਬਾਰਾ ਸ਼ੁਰੂ ਹੋ ਗਈ ਤੇ ਆਪ ਅੱਗੇ ਪਿੱਛੇ ਹੋ ਗਏ। ਫੇਰ ਇੱਕ ਦਿਨ ਆਪ ਆਪਣੇ ਚਾਚੇ ਨੂੰ ਮਿਲ ਕੇ amritsar ਸ਼ਹਿਰ ਵਿੱਚ ਜਾ ਰਹੇ ਸਨ ਕਿ ਪੁਲਿਸ ਪਾਰਟੀ ਆਪਦੇ ਪਿੱਛੇ ਲੱਗ ਗਈ। ਆਪ ਖਾਲੀ ਹੱਥ ਸਨ, ਇਸ ਲਈ ਪੁਲਿਸ ਨੂੰ ਝਕਾਨੀ ਦੇ ਕੇ ਇੱਕ ਕੋਠੀ ਵਿੱਚ ਜਾ ਵੜੇ। ਪੁਲਿਸ ਨੇ ਕੋਠੀ ਨੂੰ ਘੇਰਾ ਪਾ ਕੇ ਆਪ ਨੂੰ ਗ੍ਰਿਫਤਾਰ ਕਰ ਲਿਆ। ਆਪ ਉੱਪਰ ਅੰਨ੍ਹਾ ਤਸ਼ੱਦਦ ਕੀਤਾ ਗਿਆ, ਜਿਸ ਨੂੰ ਆਪ ਨੇ ਖਿੜੇ ਮੱਥੇ ਸਹਾਰਿਆ। ਅਖੀਰ ਤਿੰਨ ਨਵੰਬਰ ਉੱਨੀ ਸੌ ਨੱਬੇ ਦੀ ਰਾਤ ਨੂੰ ਸੁਲਤਾਨਵਿੰਡ ਨਹਿਰ ਤੇ ਇੱਕ ਮੁਕਾਬਲੇ 'ਚ ਮਾਰੇ ਜਾਣ ਦੀ ਖਬਰ ਦੇ ਕੇ ਪੁਲਿਸ ਨੇ ਆਪ ਦੀ ਸ਼ਹਾਦਤ ਦਾ ਐਲਾਨ ਕੀਤਾ। ਉਹਨਾਂ ਨੇ ਹਰ ਤਸ਼ੱਦਦ ਖਿੜੇ ਮੱਥੇ ਝੱਲ ਕੇ ਸ਼ਹਾਦਤ ਪਾਈ, ਪਰ ਜਥੇਬੰਦੀ ਦਾ ਕੋਈ ਨੁਕਸਾਨ ਨਹੀਂ ਹੋਣ ਦਿੱਤਾ। ਸੋ ਦੋਸਤੋ, ਇਹ ਸੀ ਸਾਰੀ ਵਾਰਤਾ ਸ਼ਹੀਦ ਭਾਈ ਹਰਪਾਲ ਸਿੰਘ ਵੜਿੰਗ ਹੋਣਾ ਦੀ। ਸੋ ਐਸੇ ਤਰ੍ਹਾਂ ਦਾ ਕਿੱਸਾ ਲੈ ਕੇ ਕੱਲ੍ਹ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।